ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਾਡੇ ਇਸ ਨਿਊ ਵਲੌਗ 'ਚ, ਜਿੱਥੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਇੱਕ ਇਹੋ ਜਿਹੇ ਇਤਿਹਾਸਿਕ ਗੁਰਦੁਆਰਾ ਸਾਹਿਬ, ਜੋ ਇੱਕ ਨਹੀਂ ਦੋ ਦੋ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਅੱਜ ਅਸੀਂ ਦਰਸ਼ਨ ਕਰਾਂਗੇ Gurudwara Sri Guru ka Bagh ਕੇ, ਜੋ ਕਿ ਅੰਮ੍ਰਿਤਸਰ ਤੋਂ 20 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਤਹਿਸੀਲ ਅਜਨਾਲਾ, ਪਿੰਡ ਕੂਕੇਵਾਲੀ ਵਿੱਚ ਹੈ। ਸੋ ਆਓ ਚੱਲਦੇ ਹਾਂ Gurudwara Sri Guru ka Bagh ਤੇ ਜਾਣਦੇ ਹਾਂ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ। ਸਭ ਤੋਂ ਪਹਿਲਾਂ Gurudwara Sri Guru ka Bagh ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਦਾ ਇਤਿਹਾਸ ਕੁਝ ਇੰਜ ਹੈ। ਸਾਕੇਤ ਮੰਡੀ ਹਿਮਾਚਲ ਪ੍ਰਦੇਸ਼ ਦਾ ਰਾਜਾ, ਜਿਸ ਦਾ ਨਾਮ ਰਾਜਾ ਹਰੀਸੈਨ ਸੀ, ਉਹ ਅੰਮ੍ਰਿਤਸਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ। ਸ਼ਹਿਰੋਂ ਬਾਹਰ-ਬਾਹਰ ਉਸਨੇ ਆਪਣਾ ਡੇਰਾ ਕੀਤਾ। ਸਵੇਰੇ ਉੱਠ ਕੇ ਰਾਜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਪਹੁੰਚਿਆ। ਮੱਥਾ ਟੇਕਣ ਸਮੇਂ ਉਸਨੇ ਇਹ ਸ਼ਬਦ ਸੁਣਿਆ, "ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ।" ਤਾਂ ਉਸਨੇ ਸੋਚਿਆ, ਜੇ ਲੇਖ ਮਿਟ ਨਹੀਂ ਸਕਦੇ ਤਾਂ ਗੁਰੂ ਦੀ ਸੰਗਤ ਕਰਨ ਦਾ ਕੀ ਫਾਇਦਾ? ਗੁਰੂ ਅਰਜਨ ਦੇਵ ਜੀ ਰਾਜਾ ਦੇ ਮਨ ਦੀ ਸ਼ੰਕਾ ਜਾਣ ਗਏ ਸੀ। ਉਹਨਾਂ ਨੇ ਰਾਜਾ ਨੂੰ ਇੱਕ ਦੋ ਦਿਨ ਇੱਥੇ ਰੁਕਣ ਨੂੰ ਕਿਹਾ। ਜਦੋਂ ਰਾਜਾ ਖਾਣਾ ਖਾ ਕੇ ਸੌਂ ਗਿਆ ਤਾਂ ਉਸਨੇ ਸੁਪਨੇ ਵਿੱਚ ਵੇਖਿਆ ਕਿ ਉਸ ਦੀ ਮੌਤ ਹੋ ਗਈ ਹੈ ਤੇ ਉਸ ਦਾ ਜਨਮ ਚੰਡਾਲਾਂ ਘਰ ਹੋਇਆ ਹੈ। ਇੱਕ ਦਿਨ ਉਹ ਦਰਖਤ ਉੱਪਰੋਂ ਲੱਕੜਾਂ ਕੱਟ ਰਿਹਾ ਸੀ ਕਿ ਅਚਾਨਕ ਦਰਖਤ ਦਾ ਟਹਿਣਾ ਟੁੱਟ ਗਿਆ ਅਤੇ ਜ਼ਮੀਨ ਉੱਪਰ ਡਿੱਗਣ ਕਾਰਨ ਉਸ ਦੀ ਉਸ ਸਮੇਂ ਮੌਤ ਹੋ ਗਈ। ਇਹ ਦੇਖ ਕੇ ਰਾਜੇ ਦੀ ਨੀਂਦ ਖੁੱਲ੍ਹ ਗਈ। ਰਾਜੇ ਨੂੰ ਗੁਰੂ ਜੀ ਨੇ ਸੁਨੇਹਾ ਭੇਜਿਆ ਕਿ ਰਾਜੇ ਨੂੰ ਕਹੋ ਕਿ ਸ਼ਿਕਾਰ ਖੇਡਣ ਚੱਲੀਏ। ਗੁਰੂ ਜੀ ਰਾਜੇ ਸਮੇਤ ਸ਼ਿਕਾਰ ਖੇਡਣ ਲਈ ਅੰਮ੍ਰਿਤਸਰ ਤੋਂ ਗੁਮਟਾਲਾ ਤੋਂ ਮੀਰਾਕੋਟ ਹੁੰਦੇ ਹੋਏ ਲੋਹਾਰਕਾ ਤੋਂ ਮੱਲੂ ਨੰਗਲ ਦੀ ਧਰਤੀ ਤੇ ਪਹੁੰਚੇ। ਤਾਂ ਗੁਰੂ ਅਰਜਨ ਦੇਵ ਜੀ ਨੇ ਇਹ ਆਖਿਆ ਕਿ ਜਿਸ ਦੇ ਅੱਗੋਂ ਸ਼ਿਕਾਰ ਨਿਕਲੇ, ਉਸਨੇ ਘੋੜਾ ਪਿੱਛੇ ਲਾਉਣਾ ਹੈ। ਰਾਜੇ ਦੇ ਅੱਗੋਂ ਇੱਕ ਹਿਰਨ ਦੌੜ ਉੱਠਿਆ। ਰਾਜੇ ਨੇ ਹਿਰਨ ਦੇ ਪਿੱਛੇ ਆਪਣਾ ਘੋੜਾ ਲਾ ਲਿਆ। ਇਸ ਜਗ੍ਹਾ ਤੇ ਆ ਕੇ ਹਿਰਨ ਲੁਕ ਗਿਆ, ਜਿੱਥੇ ਅੱਜ Gurudwara Sri Guru ka Bagh ਹੈ। ਇੱਥੋਂ ਦੇ ਪਿੰਡ ਕੂਕੇਵਾਲੀ ਦੇ ਇੱਕ ਹਰੀਜਨ ਨੂੰ ਮਰਿਆਂ ਥੋੜ੍ਹੇ ਹੀ ਦਿਨ ਹੋਏ ਸੀ, ਜਿਸ ਦੀ ਸ਼ਕਲ ਬਿਲਕੁਲ ਰਾਜੇ ਵਰਗੀ ਸੀ। ਜਦੋਂ ਰਾਜਾ ਇਸ ਸਥਾਨ ਤੇ ਪਹੁੰਚਾ ਤਾਂ ਉਹ ਦਰਖਤ ਵੀ ਆ ਗਿਆ, ਜਿਸ ਉੱਪਰੋਂ ਡਿੱਗ ਕੇ ਉਸ ਦੀ ਸੁਪਨੇ ਵਿੱਚ ਮੌਤ ਹੋਈ ਸੀ।
ਰਾਜਾ ਬੜਾ ਹੈਰਾਨ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਸੱਚ ਕੀ ਹੈ। ਰਾਜਾ ਪਰੇਸ਼ਾਨੀ ਦੀ ਹਾਲਤ ਵਿੱਚ ਖੜ੍ਹਾ ਸੋਚ ਹੀ ਰਿਹਾ ਸੀ ਕਿ ਇੰਨੇ ਚਿਰ ਨੂੰ ਉਸ ਨੂੰ ਬੱਚਿਆਂ ਤੇ ਉਹਨਾਂ ਦੀ ਮਾਂ ਨੇ ਘੇਰ ਲਿਆ, ਜਿਨ੍ਹਾਂ ਨੂੰ ਰਾਜੇ ਨੇ ਸੁਪਨੇ ਵਿੱਚ ਦੇਖਿਆ ਸੀ। ਬੱਚਿਆਂ ਨੇ ਕਿਹਾ, "ਬਾਪੂ, ਤੂੰ ਤਾਂ ਦਰਖਤ ਤੋਂ ਡਿੱਗ ਕੇ ਮਰ ਗਿਆ ਸੀ, ਹੁਣ ਤੂੰ ਜਿਉਂਦਾ ਕਿਵੇਂ ਹੋ ਗਿਆ?" ਰਾਜੇ ਨੇ ਦੱਸਿਆ ਕਿ ਮੈਂ ਸਾਕੇਤ ਮੰਡੀ ਦਾ ਰਾਜਾ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ ਹਾਂ। ਰਾਜੇ ਦੇ ਕਹਿਣ ਦਾ ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ। ਇੰਨੇ 'ਚ ਗੁਰੂ ਅਰਜਨ ਦੇਵ ਜੀ ਵੀ ਇੱਥੇ ਆ ਗਏ ਤੇ ਗੁਰੂ ਜੀ ਨੇ ਬੱਚਿਆਂ ਨੂੰ ਸਮਝਾਇਆ, "ਤੁਸੀਂ ਰਾਜੇ ਦੀ ਸ਼ਕਲ ਆਪਣੇ ਪਿਤਾ ਵਰਗੀ ਦੇਖ ਕੇ ਭੁਲੇਖਾ ਖਾ ਗਏ ਹੋ। ਇਹ ਸਾਕੇਤ ਮੰਡੀ ਦਾ ਰਾਜਾ ਹਰੀਸੈਨ ਹੈ।" ਅਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੇ ਦੱਸਣ ਨਾਲ ਬੱਚਿਆਂ ਤੇ ਉਸ ਦੀ ਮਾਂ ਨੂੰ ਯਕੀਨ ਹੋ ਗਿਆ ਅਤੇ ਉਹ ਉੱਥੋਂ ਚਲੇ ਗਏ। ਰਾਜੇ ਨੂੰ ਵੀ ਯਕੀਨ ਹੋ ਗਿਆ ਅਤੇ ਉਸ ਦੀ ਸ਼ੰਕਾ ਦੂਰ ਹੋ ਗਈ ਕਿ ਲੇਖ ਮਿਟਦੇ ਨਹੀਂ, ਪਰ ਕੀਤੇ ਹੋਏ ਕਰਮਾਂ ਦਾ ਫਲ ਜਿਹੜਾ ਜਨਮ ਲੈ ਕੇ ਭੁਗਤਣਾ ਹੋਵੇ, ਉਹ ਸਾਧ ਸੰਗਤ ਕਰਨ ਨਾਲ ਇੱਕ ਸੁਪਨੇ ਵਿੱਚ ਪੂਰਾ ਹੋ ਸਕਦਾ ਹੈ। ਸੋ ਜੀ, ਇਹ ਸੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਜੁੜਿਆ ਹੋਇਆ ਇਤਿਹਾਸ ਗੁਰੂ ਕਾ ਬਾਗ। ਆਓ ਹੁਣ ਜਾਣਦੇ ਹਾਂ ਗੁਰੂ ਕਾ ਬਾਗ ਵਿੱਚ ਦੂਜੇ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜੋ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। 1664 ਈਸਵੀ ਵਿੱਚ ਇਸੇ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਅਤੇ ਉਹਨਾਂ ਨੇ ਆ ਕੇ ਇਸ ਧਰਤੀ ਨੂੰ ਭਾਗ ਲਾਏ। ਪਿੰਡ ਕੂਕੇਵਾਲੀ ਦੇ ਦੋ ਨਾਮਲੇਵਾ ਸਿੱਖ ਸਨ, ਜਿਨ੍ਹਾਂ ਦਾ ਨਾਮ ਭਾਈ ਮਸਤੂ ਜੀ ਅਤੇ ਭਾਈ ਲਾਲ ਚੰਦ ਸੀ, ਜਿਨ੍ਹਾਂ ਦੇ ਘਰ ਆ ਕੇ ਗੁਰੂ ਜੀ ਠਹਿਰੇ ਸਨ। ਅੱਜ ਉਸ ਸਥਾਨ ਤੇ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਸਥਿਤ ਹੈ। ਇਸ ਸਥਾਨ ਤੇ ਗੁਰੂ ਜੀ ਨੇ 9 ਮਹੀਨੇ, 9 ਦਿਨ ਅਤੇ 9 ਘੜੀਆਂ ਤਪ ਕੀਤਾ ਸੀ। ਇਸ ਸਥਾਨ ਨੂੰ ਪਹਿਲਾਂ ਗੁਰੂ ਕੀ ਰੋੜ ਆਖਿਆ ਜਾਂਦਾ ਸੀ। ਜਦੋਂ ਗੁਰੂ ਜੀ ਨੇ ਇੱਥੇ ਭਗਤੀ ਦਾ ਬਾਗ ਲਾਇਆ ਸੀ, ਉਦੋਂ ਗੁਰੂ ਜੀ ਨੇ ਵਰ ਦਿੱਤਾ ਸੀ ਕਿ ਜੋ ਆਖੂਗਾ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਇਸ ਧਰਤੀ ਨੂੰ ਗੁਰੂ ਜੀ ਨੇ ਹੋਰ ਅਨੇਕਾਂ ਹੀ ਵਰ ਦਿੱਤੇ। ਅੱਜ ਵੀ ਸੰਗਤਾਂ ਇਸ ਸਥਾਨ ਤੇ ਪੁੱਤਰਾਂ ਦੀਆਂ ਦਾਤਾਂ ਲੈਣ ਲਈ ਫਲਦਾਰ ਬੂਟੇ ਲਾਉਂਦੀਆਂ ਹਨ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਹਰਿਆਲੀ ਹੀ ਹਰਿਆਲੀ ਅਤੇ ਫਲਦਾਰ ਬੂਟੇ ਵੇਖਣ ਨੂੰ ਤੁਹਾਨੂੰ ਮਿਲ ਜਾਣਗੇ।
Gurudwara Sri Guru ka Bagh ਨਾ ਹੀ ਕੇਵਲ ਭਗਤੀ ਦਾ ਪ੍ਰਤੀਕ ਹੈ, ਬਲਕਿ ਇਹ ਸਿੱਖਾਂ ਦੁਆਰਾ ਪਾਈ ਗਈ ਸ਼ਹਾਦਤਾਂ ਅਤੇ ਕੁਰਬਾਨੀਆਂ ਦਾ ਵੀ ਪ੍ਰਤੀਕ ਹੈ। ਇਸ ਸਥਾਨ ਤੇ ਹੀ 8 ਅਗਸਤ ਸਨ 1922 ਨੂੰ ਗੁਰੂ ਕਾ ਬਾਗ ਦਾ ਮੋਰਚਾ ਲੱਗਾ ਸੀ, ਜਦੋਂ ਗੁਰਦੁਆਰਾ ਸਾਹਿਬ ਨੂੰ ਮਹੰਤਾਂ ਕੋਲੋਂ ਆਜ਼ਾਦ ਕਰਵਾਉਣ ਲਈ ਕਈ ਸਿੱਖਾਂ ਨੇ ਸ਼ਹਾਦਤਾਂ ਪਾਈਆਂ ਸਨ। ਇਹ ਜੋ ਸਮਾਰਕ ਤੁਸੀਂ ਦੇਖ ਰਹੇ ਹੋ, ਇਹ ਗੁਰੂ ਕਾ ਬਾਗ ਮੋਰਚੇ ਵਿੱਚ ਸ਼ਹੀਦ ਹੋਏ ਸਿੱਖਾਂ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਦੂਰੋਂ ਦੂਰੋਂ ਸੰਗਤਾਂ ਗੁਰੂ ਕੇ ਬਾਗ ਦੇ ਦਰਸ਼ਨ ਕਰਨ ਆਉਂਦੀਆਂ ਹਨ। ਸੰਗਤਾਂ ਦੇ ਠਹਿਰਨ ਲਈ ਸਰਾਂ ਦੇ ਪ੍ਰਬੰਧ ਵੀ ਹੈਗੇ ਨੇ। ਗੁਰਦੁਆਰਾ ਸਾਹਿਬ ਵਿਖੇ ਸੋਹਣੇ ਅਤੇ ਵੱਡੇ ਦੀਵਾਨ ਹਾਲ ਅਤੇ ਲੰਗਰ ਹਾਲ ਬਣੇ ਹੋਏ ਨੇ, ਜਿੱਥੇ ਹਰ ਵੇਲੇ ਲੰਗਰ ਦਾ ਪ੍ਰਬੰਧ ਹੁੰਦਾ ਹੈ। ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਤੇ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਗੁਰੂ ਕਾ ਬਾਗ ਮੋਰਚੇ ਦਾ ਇਤਿਹਾਸ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੇ ਵਲੌਗ 'ਚ।